ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸਿੰਘਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ ਤੇ ਵੀਰ ਨੇ ਤਿੰਨ ਵਹਿੜਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ ਦੋ ਤਾਜ਼ੀਆਂ ਤੇ ਇੱਕ ਗੱਭਣ ਆ ਜੀ। ਸਭ ਤੋਂ ਪਹਿਲਾਂ ਹਰ ਵੀਡੀਓ 'ਚ ਆਪਾਂ ਇਹੀ ਬੇਨਤੀ ਕਰਦੇ ਹਾਂ ਵੀ ਕਿਸੇ ਨੇ ਪਸ਼ੂ ਖਰੀਦਣਾ, ਸੂਇਆ ਸਵਾਇਆ ਜਿਹੜਾ ਪਸ਼ੂ ਹੁੰਦਾ ਉਹਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹਨੂੰ ਚੈੱਕ ਪਾਸ ਕਰਕੇ ਥਣ ਟਿੱਪ ਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਤੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ, ਸਾਨੂੰ ਫੋਨ ਕਰ ਸਕਦਾ ਜੀ, ਨੰਬਰ ਨੋਟ ਕਰ ਲਓ, 8566004918। ਵੀਰ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਵੈੜਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਵੀਰ, ਵਧੀਆ।
ਅੱਜ ਕਿੰਨੀਆਂ ਸੇਲ ਕਰਨੀਆਂ ਜੀ?
ਅੱਜ ਵੀਰ ਤਿੰਨ ਆ ਆਪਣੇ ਕੋਲ।
ਤੇ ਪਹਿਲੀਆਂ ਵੈੜਾਂ ਕਿੱਦਾਂ?
ਉਦਣ ਹੀ ਵੀਰ ਵਿਕ ਗਈਆਂ ਸੀ, ਰਾਤ ਹੀ ਵੀਡੀਓ ਪਾਈ ਬਹੁਤ ਵਧੀਆ ਵੀਰ, ਦੋ ਦਿਨ ਫੋਨ ਆਉਂਦੇ ਰਹੇ ਆ।
ਠੀਕ ਹੈ, ਚੰਗੇ ਆ ਗਏ ਫੋਨ? ਠੀਕ ਹੈ ਜੀ, ਠੀਕ ਹੈ, ਸਹੀ ਹੈ। ਤੇ ਅੱਜ
ਉਸ ਤੋਂ ਬਾਅਦ ਵੀ ਫਿਰ ਵੀਡੀਓ ਆਪਾਂ ਪਾਉਣੀ ਸੀ, ਮਾਲ ਫਿਰ ਨਾਲੋਂ ਨਾਲ ਵਿਕਦਾ ਗਿਆ ਨਾ।
ਠੀਕ ਹੈ, ਠੀਕ।
ਹਾਂਜੀ।
ਅੱਜ ਦੋ ਸੂਈਆਂ?
ਦੋ ਸੂਈਆਂ ਵੀਰ, ਇੱਕ ਸੂਣ ਵਾਲੀ।
ਇੱਕ ਗੱਭਣ।
ਹਾਂਜੀ।
ਠੀਕ ਹੈ ਜੀ। ਐਡਰੈਸ ਦੱਸ ਦਿਓ ਭਾਜੀ ਆਪਣਾ।
ਐਡਰੈਸ ਵੀਰ, ਪਿੰਡ ਆਪਣਾ ਸਿੰਘਪੁਰਾ ਜੀ।
ਹਾਂਜੀ।
ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ ਜੀ।
ਨਾਮ ਮੇਰਾ ਨਵ ਜੀ। ਜੀ। ਤੇ ਮੋਬਾਈਲ ਨੰਬਰ 73470 5341।
ਠੀਕ ਹੈ ਜੀ, ਸ਼ੁਰੂਆਤ ਕਰਦੇ ਹਾਂ ਆਪਾਂ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਵੱਛੀ ਆ। ਆਹ ਵੇਖੋ ਜੀ, ਥਣ ਥੁਣ ਪਹਿਲਾਂ ਚੈੱਕ ਕਰਾ ਦਾਂਗੇ ਇਹਦਾ। ਥਣ ਦੀ ਕੁਆਲਿਟੀ ਚੈੱਕ ਕਰ ਲਓ, ਮੁੱਠੀ ਦੀ ਚਵਾਈ ਵਾਲਾ ਥਣ, ਫੇਸ ਕੁਆਲਿਟੀ ਚੈੱਕ ਕਰੋ। ਬੱਚਾ ਕੀ ਆ ਵੀਰ ਜੀ?
ਵੱਛੀ ਵੀਰ, ਵੱਛੀ।
ਆਹ ਵੇਖੋ ਜੀ, ਜਰਸੀ ਦੀ ਵੱਛੀ ਆ ਜੀ। ਤੇ ਬਾਕੀ ਨਾੜੂ ਵੀ ਨਾਲ ਆ। ਆਹ ਵੇਖੋ, ਕਿੰਨੇ ਦਿਨ ਹੋ ਗਏ ਵੀਰ ਜੀ ਸੂਈ ਨੂੰ?
ਇਹ ਵੀਰ ਰਾਤੀ ਸੂਈ ਸ਼ਾਮੀ।
ਅੱਛਾ, ਰਾਤੀ ਸੂਈ।
ਹਾਂਜੀ।
ਠੀਕ ਹੈ।
ਇੱਕੋ ਚਵਾਈ ਹੋਈ ਹੈ ਜੇ ਸਵੇਰੇ।
ਇੱਕੋ ਚਵਾਈ ਹੋਈ।
ਹਾਂਜੀ।
ਕਿੰਨਾ ਵਾ ਇਹਦੇ ਕੋਲ ਬੋਲਾ?
ਬੋਲਾ ਵੀਰ ਸਵੇਰੇ ਸਾਫ਼ ਨਹੀਂ ਕੀਤੀ, 3, 3.5 ਕਿਲੋ ਚੋਇਆ ਆਪਾਂ।
ਅੱਛਾ ਜੀ।
ਹਾਂਜੀ, ਸਾਫ਼ ਨਹੀਂ ਕੀਤੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਆਈਡੀਆ ਹੈ ਕਿੰਨਾ ਕੁ ਇਹਦੇ ਕੋਲ?
12 ਕਿਲੋ ਵੀਰ ਤਿਆਰ ਹੋਊ।
ਤਿਆਰ ਬੋਲਾ ਜਿਹੜਾ ਹੁਣ ਚਵਾ ਦੇਣਾ ਵਾ।
ਚਵਾ ਦਾਂਗੇ ਵੀਰ।
ਠੀਕ ਆ। ਹਾਂਜੀ। ਤੋਰ ਦੋ ਵੀਰ ਜੀ ਨੂੰ ਖੋਲ ਕੇ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਵੈੜ ਆ, ਫਿਕਸ ਅਡਰ ਵਾਲੀ ਆ ਤੇ ਹਵਾਨੇ ਦੀ ਧਾਕਾ ਜਿਹੜੀ ਥੋੜੀ ਅੱਗੇ ਰੱਖਦੀ ਆ, ਪਿੱਛੇ ਨੂੰ ਧਾਕਾ ਹਵਾਨੇ ਦੀ ਘੱਟ ਆ ਜੀ। ਤੇ ਬੋਲਾ 3 ਕੁ ਕਿਲੋ ਵੀਰ ਨੇ ਚੋਇਆ ਤੇ 12 ਕਿਲੋ ਵੀਰ ਕਹਿੰਦਾ ਵੀ ਤਿਆਰ ਹੋਊਗਾ ਇਹਦੇ ਕੋਲ। ਘੁਮਾ ਲਾ ਵੀਰ ਮਾੜੀ ਜਿਹੀ। ਆਹ ਵੇਖੋ, ਬਾਕੀ ਸੋਹਣੀ ਆ, ਫਿਕਸ ਅਡਰ ਵਾਲੀ ਆ, ਕੋਈ ਟੁੱਟਵਾਂ ਹਵਾਨਾ ਨਹੀਂਗਾ। ਤੇ ਥਣ ਜਿਹੜਾ ਮੁੱਠੀ ਦੀ ਚਵਾਈ ਵਾਲਾ ਲੱਗਾ, ਕਾਇਮ ਆ ਪੂਰੀ, ਲਿੱਸੀ ਨਹੀਂ ਗੀ ਕੋਈ। ਲੈ ਵੀਰ ਲੈ, ਲਾਗੋਂ ਫੜ ਕੇ ਰੱਖੀਂ ਮਾੜੀ। ਆਹ ਵੇਖ, ਲੈ ਜਾਓ, ਲੈ ਜਾਓ। ਬਾਕੀ ਥਣ ਥੁਣ ਬੜਾ ਬੜਾ ਸੋਹਣਾ ਲੱਗਾ, ਗੁਲਾਬੀ ਥਣ ਲੱਗਾ ਜੀ ਵੈੜ ਨੂੰ। ਤੇ ਪਿੱਛੇ ਇਹਦੇ ਵੱਛੀ ਆ ਜੀ, ਜਰਸੀ ਦੀ ਵੱਛੀ।
ਆਹ ਵੇਖੋ, ਆਹ ਵੱਛੀ ਹੈ। ਇਹਦਾ ਸੂਆ ਵੀਰ ਜੀ ਕਿੰਨਵਾਂ ਵਾ?
ਪਹਿਲਾ ਹੀ ਸੂਏ ਵੀਰ।
ਪਹਿਲਾ ਹੀ ਸੂਆ?
ਹਾਂਜੀ।
ਠੀਕ ਆ। ਤੇ ਦੁੱਧ ਚਵਾ ਕਿੰਨਾ ਜਾਊਗੀ ਇਹ?
ਦੁੱਧ ਵੀਰ ਸੇਵਾ ਦਾ।
ਹਾਂਜੀ।
ਹਾਂਜੀ, ਜਿੱਦਾਂ ਤੁਹਾਨੂੰ ਪਤਾ ਵੱਛੀ ਰਾਜੀ ਰੂਜੀ ਬਰੀਡ ਵਾਲੀ ਆ।
ਹਾਂਜੀ।
14-15 ਕਿਲੋ ਦੁੱਧ ਇਹਨੂੰ ਪੀ ਜਾਂਦਾ।
ਜੀ ਜੀ ਜੀ।
ਹਾਂਜੀ।
ਠੀਕ ਆ।
ਬਾਕੀ ਸੇਵਾ ਦੀ ਗੱਲ ਆ, ਦੁੱਧ 15 ਪਲੱਸ ਵੀ ਚਵਾ ਸਕਦੀ।
ਠੀਕ ਆ। ਤੇ ਇਸ ਟਾਈਮ ਤੇ ਫਿਰ 12 ਲੀਟਰ ਚਵਾ ਜੂਗੀ?
ਹਾਂਜੀ। ਤਿਆਰ ਵੀਰ, ਤਿਆਰ।
ਤਿਆਰ ਆ।
ਹਾਂਜੀ।
ਲੀਟਰ ਮਰਾ ਦਿਓ ਹੈਂ, ਜਿਹੜਾ ਵੀ ਆਊਗਾ।
ਮਰਾ ਦਾਂਗੇ। ਹਾਂਜੀ।
ਤੇ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਤੁਸੀਂ ਦੱਸ ਦਿਓ ਵੀਰ।
ਨਹੀਂ, ਤੁਸੀਂ ਦੱਸੋ ਜੀ, ਤੁਹਾਡੀ ਚੀਜ਼ ਹੈ ਜੀ।
ਮੁੱਲ ਵੀਰ 55,000 ਮੰਗਦੇ ਇਹਦਾ।
ਅੱਛਾ ਜੀ।
ਹਾਂਜੀ।
ਤੇ ਇੱਦਾਂ ਨਾ ਕਰੋ, 55,000 ਨਾ ਮੰਗੋ, ਘੱਟ ਕਰੋ ਥੋੜ੍ਹਾ ਜਿਹਾ।
50 ਦੀ ਵੀਰ ਦੇ ਦਾਂਗੇ, ਉਹ 'ਚ ਮਾਣ ਤਾਣ ਕਰਾਂਗੇ 2000 ਰੁਪਈਆ।
ਉਹ ਠੀਕ ਆ।
ਹਾਂਜੀ, ਕੋਈ ਵੀਰ ਭਰਾ ਫੋਨ ਕਰਿਓ, ਕੋਈ ਨਹੀਂ ਹੋਰ ਕਰ ਦਾਂਗੇ ਮਾਣ ਤਾਣ।
48,000 ਦੀ ਠੀਕ ਆ।
ਦੇ ਦਾਂਗੇ ਵੀਰ, ਦੇ ਦਾਂਗੇ। ਹਾਂਜੀ।
ਉਹ 'ਚ ਛੋੜ ਕਿੰਨੀ ਕਰ ਦੋਗੇ?
1000 ਕਰ ਦਾਂਗੇ ਵੀਰ।
ਹੋਰ 1000?
ਕਰ ਦਾਂਗੇ।
ਬਾਕੀ ਫੋਨ ਕਰ ਲੈ, ਕੋਈ ਫਿਕਸ ਨਹੀਂ ਹੈਗਾ।
ਹਾਂਜੀ, ਵੀਡੀਓ ਆਪਣੇ ਕੋਲ ਵੀਰ ਬਣੀ ਪਈ ਜੇਰ ਜਾਰ ਦੀ, ਸਾਰਾ ਕੁਝ।
ਅੱਛਾ, ਸਾਰਾ ਕੁਝ ਜੇਰ ਜੂਰ ਸੁੱਟਿਆ।
ਹਾਂਜੀ, ਬਿਲਕੁਲ ਵੀਰ ਓਕੇ।
ਥਾਣ ਥੂਣ ਓਕੇ ਸਾਰੇ? ਤੇ ਬਾਕੀ ਠੰਡੀ ਠੰਡੀ ਆ?
ਧਾਰਾਂ ਮਰਾ ਦਿੰਨੇ ਆਪਾਂ। ਠੰਡੀ ਸੀਲ ਵੀਰ।
ਠੀਕ ਆ ਜੀ। ਦੇਖੋ ਜੀ, ਬੱਚਾ ਲਾਤਾ, ਵੀਰ ਕਹਿੰਦਾ ਧਾਰਾਂ ਮਰਾ ਕੇ ਦਿਖਾ ਦਿੰਨੇ ਆ। ਰੱਸੀ ਪਾਉਂਦੇ ਹੀ ਨਹੀਂ ਹੈ?
ਨਹੀਂ, ਰੱਸੀ ਨਹੀਂ ਵੀਰ ਪਾਈ ਦੀ।
ਠੀਕ ਆ। ਬਾਕੀ ਫੇਸ ਫੂਸ ਇੱਕ ਵਾਰ ਫੇਰ ਵੇਖ ਲਓ। ਜਿਹੜੀ ਜਿੰਨੀ ਵੀ ਧੱਕ ਹੈਗੀ, ਇਹਦੀ ਧੱਕ ਸਾਰੀ ਅੱਗੇ ਨੂੰ ਆ, ਪਿੱਛੇ ਨੂੰ ਧੱਕ ਘੱਟ ਆ। ਠੀਕ ਆ। ਪਸਮਾ ਪਾ ਲਿਆ। ਆਹ ਵੇਖੋ ਜੀ, ਬੜੀ ਸੋਹਣੀ ਆ, ਥਣ ਥੁਣ ਚੰਗਾ ਸੋਹਣਾ ਲੱਗਾ ਵਾ। ਧਾਰਾਂ ਮਾਰ ਕੇ ਵਿਖਾ ਦੇਣੀਆਂ ਵੀਰ ਨੇ, ਬਾਕੀ ਰੱਸੀ ਰੁੱਸੀ ਕੋਈ ਨਹੀਂ ਪਾਉਣੀ।
ਵੇਖੋ ਵੀਰ ਚਵਾ,
ਆਹ ਵੇਖੋ ਜੀ,
ਮਗਰਲੇ ਥਣਾਂ ਦਾ ਵੇਖ ਲਓ।
ਆਹ ਵੇਖੋ ਜੀ, ਧਾਰ ਸੋਹਣੀ ਲੱਗੀ ਆ, ਚਵਾ ਵੀ ਚੰਗਾ। ਠੀਕ।
ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਵੇਖ ਲਓ ਵੀਰ, ਨਹੀਂ ਤਾਂ ਪਹਿਲਾਂ ਡੰਗਰ ਤੁਹਾਨੂੰ ਪਤਾ ਲਾਗੇ ਨਹੀਂ ਆਉਣ ਦਿੰਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਠੀਕ ਹੈ ਜੀ। ਤੇ ਬਾਕੀ 47,000 ਚ ਮੌਕੇ ਤੇ ਮਾਣ ਤਾਣ ਹੋ ਜਾਊਗਾ, ਵੀਰ ਨੂੰ ਫੋਨ ਕਰ ਲਿਓ, ਫਿਕਸ ਕੋਈ ਨਹੀਂਗਾ। ਦੂਜੇ ਨੰਬਰ ਤੇ ਆਪਾਂ ਦਿਖਾਉਣੀ ਹੈ ਜੀ। ਆਹ ਵੇਖੋ, ਇਹ ਵੀ ਤਾਜ਼ੀ ਸੂਈ ਆ। ਇਹਦੇ ਕੋਲ ਬੱਚਾ ਕੀ ਹੈ ਵੀਰ ਜੀ?
ਵੱਛਾ ਵੀਰ ਇਹਦਾ।
ਇਹਦੇ ਪਿੱਛੇ ਬੱਚਾ ਆ ਗਿਆ।
ਹਾਂਜੀ, ਇਹ ਵੀ ਨਾੜੂ ਤੇ ਜੇ ਵੇਖ ਲਓ, 3 ਦਿਨ ਹੋ ਗਏ ਨੇ ਸੂਈ ਨੂੰ।
ਹਾਂਜੀ, ਆਹ ਵੇਖੋ, ਨਾੜੂ ਤੇ ਬੱਚਾ ਜੀ।
ਆਹ ਵੇਖ ਲਓ।
ਠੀਕ ਆ। ਆਹ ਵੇਖੋ, ਇਹਦਾ ਥਣ ਥੁਣ ਤੁਹਾਨੂੰ ਦਿਖਾ ਦਿੰਨੇ ਆ। ਥਣ ਇਹਦਾ ਬੜਾ ਸੋਹਣਾ ਲੱਗਾ ਵਾ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਇਹ ਵੀਰ ਦੂਜੇ ਸੂਏ ਆ।
ਅੱਛਾ, ਦੂਜੇ ਸੂਏ ਆ।
ਹਾਂਜੀ,
ਠੀਕ ਆ। ਤੇ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
3 ਦਿਨ ਹੋ ਗਏ ਵੀਰ ਇਹਨੂੰ ਸੂਈ ਨੂੰ।
3 ਦਿਨ ਹੋ ਗਏ।
ਹਾਂਜੀ, ਇਹਦੀ ਵੀ ਆਪਣੇ ਕੋਲ ਵੀਡੀਓ ਸਾਰੀ ਬਣੀ ਪਈ ਜੇ ਜੇਰ ਜਾਰ ਦੀ।
ਠੀਕ ਆ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਇਸ ਟਾਈਮ ਤੇ ਦੁੱਧ?
ਇਹਦੇ ਕੋਲ ਵੀਰ ਹੋਊਗਾ 8 ਕਿਲੋ, ਆਪਾਂ 7 ਕਿਲੋ ਦੀ ਗਾਰੰਟੀ ਦਵਾਂਗੇ ਜੇ ਬੌਲਾ ਵਾ।
ਹਾਂਜੀ। ਅੱਛਾ ਜੀ, 7 ਕਿਲੋ ਬੋਲਾ ਹੀ ਆ।
ਹਾਂਜੀ, ਬੌਲਾ ਬੰਦਾ ਜੇ, ਤਿਆਰ ਵੀਰ 7 ਕਿਲੋ।
ਠੀਕ ਹੈ ਜੀ।
ਹਾਂਜੀ,
ਤੋਰ ਦਿਓ ਜੀ।
ਆਹ ਵੇਖੋ ਜੀ, ਬਾਕੀ ਸੋਹਣੀ ਆ, ਕੱਦ ਕਾਠ ਠੀਕ ਆ, ਵਧੀਆ, ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ ਤੇ ਸੂਈ ਤਾਜੀ ਆ। ਵੀਡੀਓ ਵੀਰ ਕੋਲ ਬਣੀ ਆ, ਜੇ ਕਿਸੇ ਨੇ ਵੀਡੀਓ ਮੰਗਾਉਣੀ ਹੋਵੇ, ਸੌਦਾ ਕਰ ਲਿਓ, ਵੀਡੀਓ ਵੀਰ ਭੇਜ ਦੂਗਾ। ਇਸ ਟਾਈਮ ਤੇ 7 ਕਿਲੋ ਦੁੱਧ ਇਹਦੇ ਕੋਲ ਤਿਆਰ ਆ। ਬੱਚਾ ਇਹਦੇ ਪਿੱਛੇ ਵੱਛਾ ਆ ਗਿਆ। ਬਾਕੀ ਮੁੱਲ ਇਹਦਾ ਬਿਲਕੁਲ ਜਾਇਜ਼ ਕਰਨਾ ਵੀਰ ਕਹਿੰਦਾ। ਥਣ ਸੋਹਣੇ ਲੱਗੇ ਆ ਜੀ ਇਹਨੂੰ। ਆਹ ਵੇਖੋ ਜੀ, ਥਣ ਥੁਣ ਬੜਾ ਮੋਟਾ ਮੋਟਾ ਥਣ ਲੱਗਾ। ਤੇ ਵੀਰ ਜੀ, ਦੁੱਧ ਕਿੰਨਾ ਚਵਾ ਜੂਗੀ ਇਹ?
ਦੁੱਧ ਵੀਰੇ ਵੀ 11-12 ਕਿਲੋ ਚਵਾਊਗੀ ਵਧੀਆ ਸੇਵਾ ਤੇ।
11-12 ਕਿਲੋ ਦੁੱਧ ਚਵਾ ਜੂ।
ਹਾਂਜੀ, ਵੈੜ ਆ ਤਾਂ ਥੋੜੀ ਸਾਂਭੀ ਸੁੰਭੀ ਕਿਸੇ ਨੇ ਘੱਟ ਵਾ।
ਹਾਂਜੀ, ਇਹ ਆ ਗਿਆ, ਆ ਵੇਖ ਸਕਦੇ।
ਬਾਕੀ ਨਵਾਈ ਨੂੰ ਵੀ ਨਹੀਂ ਗੀ ਠੰਡ ਦਾ ਕਰਕੇ, ਇੱਕ ਤਾਜੀ ਸੂਈ ਦਾ ਕਰਕੇ।
ਠੀਕ ਹੈ ਜੀ, ਠੀਕ, ਸਹੀ ਆ।
ਹਾਂਜੀ।
ਤੇ ਇਹਦਾ ਕਿੰਨਾ ਕਰਦੇ ਮੁੱਲ?
ਇਹਦਾ ਵੀਰ ਮੁੱਲ 35,000 ਰੁਪਈਆ।
ਹਾਂਜੀ।
ਹਾਂਜੀ, 32,000 ਦੀ ਦੇ ਦਾਂਗੇ ਵੀ।
ਠੀਕ ਆ, ਹੋਰ ਕਰ ਦਿਓ ਛੋੜ ਥੋੜੀ।
ਹਾਂਜੀ। ਪੂਰੇ 30 ਦੀ ਵੀਰ ਦੇ ਦਾਂਗੇ।
ਉਹ ਚੋਂ ਛੋੜ ਹੋ ਜੂਗੀ ਬਾਅਦ ਚ।
ਕਰਾਂਗੇ ਵੀਰ, ਜ਼ਰੂਰ ਕਰਾਂਗੇ।
ਇਹ ਆ ਕੇ ਫੋਨ ਕਰ ਲੇ ਕੋਈ, ਫਿਕਸ ਨਹੀਂ, ਇਹ ਆ ਕਿ ਛੱਡਣਾ ਨਹੀਂ, ਜੇ ਕਿਹੜਾ ਆ ਗਿਆ ਵੀਰ ਦਾ ਫੋਨ, ਜਿਹਨੂੰ ਪਸੰਦ ਹੋਈ ਦੇ ਦੇਣੀ ਹੈ।
ਕੋਈ ਗੱਲ ਨਹੀਂ ਵੀਰ, ਜਿੱਦਾਂ ਆਖੋ। ਹਾਂਜੀ ਹਾਂਜੀ, ਦੇ ਦਾਂਗੇ ਵੀਰ, ਮੋੜਨਾ ਨਹੀਂ ਕਿਸੇ ਨੂੰ। ਹਾਂਜੀ।
ਠੀਕ ਹੈ ਜੀ, ਫੋਨ ਜ਼ਰੂਰ ਕਰ ਲਿਓ। ਬਾਕੀ ਵੀਰ ਨੇ ਮੁੱਲ ਬਹੁਤ ਜਾਇਜ਼ ਕੀਤਾ ਵਾ, ਫੋਨ ਜ਼ਰੂਰ ਕਰ ਲਿਓ। ਆਪਾਂ ਅਗਲੇ ਨੰਬਰ ਤੇ ਦਿਖਾਉਣੀ ਆ।
ਬਾਕੀ ਵੀਰੇ ਠੰਡੀ ਧੀਰੀ ਵੇਖੋ ਇੱਧਰ,
ਅੱਛਾ, ਆ ਠੰਡੀ ਠੰਡੀ ਧੀਰੀ ਆ।
ਜਵਾਬ ਸਮਾ ਇੱਧਰ ਵੇਖੋ ਇਹਦਾ, ਬੱਚਿਆਂ ਬਗੈਰ ਹੀ ਆਪਾਂ ਥੱਲੇ ਬਹਿ ਜਾਣਾ ਜੀ।
ਆਹ ਵੇਖੋ ਜੀ,
ਵੇਖੋ ਧਾਰ
ਧਾਰ ਬਹੁਤ ਸੋਹਣੀ ਲੱਗੀ ਆ।
ਵੇਖ
ਬਾਕੀ ਇਹਨਾਂ ਦੀ ਫੈਂਡ ਵੀ ਚੰਗੀ ਆਉਂਦੀ ਹੈ।
ਪੋਲੀ ਵੀਰ ਬਹੁਤ ਜ਼ਿਆਦਾ ਰੂਮ ਹੈ।
ਆਹ ਵੇਖੋ, ਥਣ ਬਹੁਤ ਸੋਹਣਾ ਲੱਗਾ ਵਾ। ਤੇ ਬਾਕੀ ਇਹਨਾਂ ਵੈੜਾਂ ਦੀ ਨਾ ਫੈਂਡ ਬਹੁਤ ਚੰਗੀ ਆਉਂਦੀ ਆ। ਆਹ ਦਿਖਾਉਣੀ ਜੀ ਆਪਾਂ ਤੀਜੇ ਨੰਬਰ ਤੇ ਗੱਬਣ ਵੈੜ ਆ। ਇਹਦਾ ਵੀ ਕੱਦ ਕਾਠ ਚੈੱਕ ਕਰ ਲਓ, ਥਣ ਇਹਦਾ ਬੜਾ ਸੋਹਣਾ ਲੱਗਾ, ਮੋਟਾ ਮੋਟਾ ਥਣ ਲੱਗਾ ਜੀ। ਇਹਦਾ ਵੀਰ ਜੀ ਸੂਆ ਕਿੰਨਵਾਂ ਜੀ?
ਇਹ ਵੀ ਵੀਰ ਦੂਜੇ ਸੂਏ ਕਰਕੇ ਲਿਆਂਦੀ ਆਪਾਂ।
ਅੱਛਾ ਜੀ, ਠੀਕ ਆ, ਸਹੀ ਆ।
ਹਾਂਜੀ, ਦੂਜੇ ਨਹੀਂ ਤੇ ਤੀਜੇ ਹੋਊਗੀ। ਹਾਂਜੀ।
ਤੇ ਇਹਨੇ ਕਿੰਨਾ ਦੁੱਧ ਚਵਾਇਆ?
ਦੁੱਧ ਵੀਰ ਉਹ ਤੇ ਘਰ ਵਾਲਿਆਂ ਦੇ ਕਹਿਣ ਮੁਤਾਬਕ ਤੇ ਉਹ ਤੇ ਆਂਦੇ 22-23 ਕਿਲੋ ਚੋਂਦੇ ਰਹੇ ਅਸੀਂ।
ਅੱਛਾ, 22-23 ਲੀਟਰ ਦੁੱਧ ਚਵਾਇਆ।
ਹਾਂਜੀ, ਅਜੇ ਦੇਣੇ ਤੇ 10-12 ਖੜਦੀ ਏ।
10-12 ਦਿਨ ਲੈ ਜੂ।
ਹਾਂਜੀ, ਲੈ ਆਣੇ ਅਜੇ 10-12 ਦੇ।
ਤੇ ਸੂਆ ਇਹਦਾ ਕਿੰਨਵਾਂ ਹੋਊਗਾ?
ਸੂਆ ਵੀਰ ਤੀਜਾ ਮੰਨ ਲਓ ਤੁਸੀਂ।
ਤੀਜਾ ਹੋਊਗਾ ਹੈ।
ਹਾਂਜੀ।
ਠੀਕ ਆ, ਤੋਰ ਦਿਓ ਵੀਰ ਜੀ ਇਹਨੂੰ ਵੀ। ਆਹ ਵੇਖੋ ਜੀ, ਬਾਕੀ ਕਾਇਮ ਆ ਪੂਰੀ, ਦਿਨ 10 ਲੈ ਜੂਗੀ। ਤੇ ਜਿਹੜੇ ਹਿਸਾਬ ਨਾਲ ਹਵਾਨੇ 'ਚ ਢਿੱਲਾ ਵਾ, ਤਕਰੀਬਨ ਬਹੁਤ ਹੀ ਸੋਹਣੀ ਤਿਆਰ ਹੋਊਗੀ। ਥਣ ਬਹੁਤ ਸੋਹਣਾ ਮੋਟਾ ਮੋਟਾ ਲੱਗਾ ਇਹਨੂੰ। ਆਹ ਵੇਖੋ ਜੀ, ਪੂਰੀ ਕਾਇਮ ਆ, ਫੇਸ ਕੁਆਲਿਟੀ ਵੀ ਚੰਗੀ ਆ ਤੇ ਦੁੱਧ ਵਾਲੀ ਆ ਜੀ ਵੈੜ। ਆਹ ਵੇਖੋ ਜੀ, ਥਣ ਥੁਣ ਬਹੁਤ ਸੋਹਣਾ ਲੱਗਾ ਜੀ।
ਹਾਂਜੀ ਭਾਜੀ, ਤੇ ਦਿਨ 10 ਹੀ ਖੜੂ ਕਿ ਵੱਧ ਵੀ ਖੜ ਸਕਦੀ ਆ?
ਵੀਰ, 12-13 ਦਿਨ ਖੜੂਗੀ, 15 ਦਿਨਾਂ ਤੋਂ ਪਹਿਲਾਂ ਪਹਿਲਾਂ ਗਰੰਟੀ ਆਪਣੀ।
ਠੀਕ ਹੈ, ਠੀਕ ਹੈ।
ਹਾਂਜੀ।
ਜਿੰਨੇ ਤੁਹਾਨੂੰ ਦੱਸਿਆ ਅੱਗੇ ਓਨੇ ਤੁਸੀਂ ਦੱਸ ਦੇਣੇ।
ਹਾਂਜੀ, ਬਾਕੀ ਇੰਨੇ ਕੁ ਖੜਦੇ ਵੀਰ ਇੰਨੇ ਦਿਨ।
ਜੀ ਜੀ ਜੀ, ਬਾਕੀ ਇਹ ਹੈ ਕਿ ਥਣ ਥੁਣ ਬੜਾ ਸੋਹਣਾ ਲੱਗਾ ਵਾ ਇਹਨੂੰ।
ਬਾਕੀ ਤੁਹਾਨੂੰ ਪਤਾ ਤਿਆਰ ਚੰਗੀ ਹੋਊ ਥੱਲੇ, ਦੁੱਧ ਵਾਲੀ ਗਾਂ।
ਢਿੱਲਾਂ ਅਜੇ ਵੀ ਆ ਵੇਖੋ ਚੰਗੀਆਂ।
ਹਾਂਜੀ ਹਾਂਜੀ।
ਆ ਵੇਖੋ, ਬਾਕੀ ਹੈ ਵੀ ਠੰਡੀ ਧੀਰੀ ਆ।
ਬਾਕੀ ਠੰਡੀ ਧੀਰੀ ਵੇਖੋ ਇੱਧਰ ਵੀਰ ਜੀ, ਥਣ ਵੇਖੋ ਕਿੱਦਾਂ ਦਾ ਲੱਗਾ ਇਹਨੂੰ।
ਆਹ ਵੇਖੋ ਜੀ ਥਣ ਵੇਖੋ, ਥਣ ਬਹੁਤ ਸੋਹਣਾ ਲੱਗਾ ਜੀ ਇਹਨੂੰ। ਇਹ ਆ ਕਿ ਚੋਣ ਚੂਣ ਬਹੁਤ ਚੰਗੀ ਹੋ ਗਈ ਇਹਦੀ।
ਜਿਆਦੀ ਚੰਗੀ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਵਾੜ ਘਾਟ ਤੇ ਨਹੀਂ ਥਣਾਂ 'ਚ ਹੈਗੀ ਕਿਸੇ ਦੇ?
ਨਾ ਵੀਰ, ਗਰੰਟੀ ਆਪਣੀ, ਪੂਰ ਛੱਟਾ ਕੋਈ ਨਾੜ ਗਿਲਟੀ, ਚੌਂ ਥਣਾਂ ਦੀ ਆਪਣੀ ਗਰੰਟੀ ਪੂਰੀ।
ਤੇ ਤਿੰਨਾਂ ਦੇ ਹੀ? ਮੈਂ ਕਿਹਾ ਤਿੰਨਾਂ ਵੈੜਾਂ ਦੇ ਹੀ ਨਾ?
ਤਿੰਨਾਂ ਵੈੜਾਂ ਦੀ ਵੀਰ ਗਰੰਟੀ ਆਪਣੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹਦਾ ਦੱਸੋ ਫਿਰ ਕਿੰਨਾ ਕਰਨਾ ਮੁੱਲ?
ਇਹਦਾ ਵੀਰ ਮੁੱਲ 55,000।
ਹਾਂਜੀ।
ਹੁਣ ਆਪਾਂ ਇਹਦਾ 50,000 ਰੁਪਏ ਦੀ ਦੇਣੀ, ਉਹ 'ਚੋਂ 1000 ਰੁਪਏ ਛੋਟ ਹੋ ਜੂਗੀ।
ਹਜ਼ਾਰ ਨਾ ਕਰੋ, ਵੱਧ ਕਰ ਦਿਓ ਥੋੜ੍ਹੀ।
ਚਲੋ ਵੀਰ ਵੱਧ ਕਰ ਦਾਂਗੇ, 500 ਹੋਰ ਕਰ ਦਾਂਗੇ।
ਠੀਕ ਆ।
ਹਾਂਜੀ।
ਬਾਕੀ ਜੇ ਕੋਈ ਫੋਨ ਕਰ ਲੇ, ਮੋੜਿਓ ਨਾ ਖਾਲੀ।
ਕੋਈ ਗੱਲ ਨਹੀਂ ਵੀਰ, ਇਹ ਅੱਜ ਦਾ ਰੇਟ ਆ, ਜਦੋਂ ਫਿਰ ਤਿਆਰ ਹੋ ਗਈ ਉਦੋਂ ਰੇਟ ਵੱਖ ਕਰਾਂਗੇ ਇਹਦਾ।
ਬਾਕੀ ਹੈ ਵੀ ਦੁੱਧ ਵਾਲੀ ਜਿੰਨੀ ਵੀ ਹੈਗੀ ਸੋਹਣੀ ਆ। ਵੀਰ ਨੇ ਮੁੱਲ ਬਿਲਕੁਲ ਜਾਇਜ਼ ਕੀਤਾ ਵਾ।
ਹਾਂਜੀ।
ਇਹ ਹੈ ਕਿ ਇੱਕ ਨਾ ਬਹੁਤੀ ਵੱਡੀ ਵੱਡੇ ਕੱਦ ਵਾਲੀ ਆ, ਇਹ ਨਾਰਮਲ ਹਾਈਟ ਜਿਹੜੀਆਂ ਮਧਰੀ ਗੋਡੀ ਵਾਲੀਆਂ ਹੁੰਦੀਆਂ, ਦੁੱਧ ਚੰਗਾ ਦਿੰਦੀਆਂ ਇਹ।
ਬਾਕੀ ਵੀਰ ਜਾਤ ਪਾਤ ਵਾਲੀ।
ਠੀਕ ਆ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਵੀਰ ਕੋਈ ਗੱਲ ਨਹੀਂ, ਆਪਣੀ ਵੀਰ ਭਰਾ ਕੋਈ ਤਸੱਲੀ ਕਰਕੇ ਖੜੇ।
ਜੀ।
ਹਾਂਜੀ, ਬਾਕੀ ਗਰੰਟੀ ਆਪਣੀ ਵੈੜਾਂ ਦੀ, ਠੰਡੀਆਂ ਧੀਰੀਆਂ ਦੋਵੇਂ ਤੁਹਾਡੇ ਸਾਹਮਣੇ ਵੇਖ ਲਓ।
ਠੀਕ ਹੈ, ਠੀਕ ਹੈ।
ਹਾਂਜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਇਹਨੂੰ ਵੀ ਨਹੀਂ ਉਹਨੂੰ ਵੀ।
ਹਾਂਜੀ ਹਾਂਜੀ।
ਤੇ ਇਹ ਵੀਰ ਜੀ ਇਹਨੂੰ ਵੀ ਰੱਸੀ ਪਾਉਣ ਦੀ ਲੋੜ।
ਠੀਕ ਆ।
ਹਾਂਜੀ।
ਆਹੀ ਤਿੰਨ ਪਸ਼ੂ ਸੇਲ ਕਰਨੇ ਆ ਵੀਰ ਨੇ, ਦੋ ਜਿਨ੍ਹਾਂ ਵਿੱਚ ਤਾਜ਼ੇ ਸੂਏ ਆ ਤੇ ਇੱਕ ਗੱਭਣ। ਤੇ ਆਪਣੀ ਤਸੱਲੀ ਤੁਸੀਂ ਆਪ ਕਰ ਲੈਣੀ ਆ, ਆ ਕੇ ਚਵਾਈ ਕਰ ਲਿਓ, ਚੈੱਕ ਕਰ ਲਿਓ, ਚੈੱਕ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।